ਪ੍ਰਵੀਨ ਕੁਮਾਰੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸਾਡੇ ਘਰ ਕੱਲ ਸ਼ਾਮ ਨੂੰ 4:30 ਵਜੇ ਦੇ ਕਰੀਬ ਉਹ ਆਇਆ ਆ। ਉਹਨਾਂ ਨੇ ਪਹਿਲੇ ਨਿੰਮਾ ਭਾਈ ਦਾ ਨਾਮ ਪੁੱਛਿਆ ਆ ਕਿ ਨਿੰਮਾ ਘਰੇ ਆ? ਤੇ ਮੈਂ ਬੋਲਿਆ ਕਿ ਨਹੀਂ, ਉਹ ਘਰ ਨਹੀਂ ਹੈਗੇ। ਤੇ ਬਸ ਸਾਡੇ ਬਜ਼ੁਰਗ ਉੱਥੇ ਝੋਨਾ ਫੰਡ ਰਹੇ ਸੀਗੇ ਤੇ ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ।
ਕੌਣ ਆਇਆ ਸੀ?
ਕੁੱਲੀ ਹੈ।
ਕੌਣ ਆਇਆ ਸੀ?
ਉਹਦੀ ਮੰਮੀ ਗੋਲੇ ਉਹਦਾ ਨਾਂ ਤੇ ਉਹਦਾ ਬੇਟਾ ਕੁੱਲੀ ਉਹ।
ਉਹ ਪਿੰਡ ਦੇ ਹੀ ਆ?
ਹਾਂਜੀ, ਪਿੰਡ ਦੇ।
ਹਮਲਾ ਕਿਉਂ ਕੀਤਾ?
ਹਾਂਜੀ, ਉਹ ਗੜਿਆਂ ਦਾ ਕੁਝ ਕੰਮ ਚੱਲ ਰਿਹਾ, ਉਹ ਗੜੇ ਸਾਡੀ ਜਗ੍ਹਾ ਆ, ਉਹ ਆਪਾਂ ਨਹੀਂ ਦਿੱਤੀ ਹੈਗੀ ਤੇ ਉਹਦੇ ਕਰਕੇ ਉਹ ਜ਼ਬਰਦਸਤੀ ਲੈ ਰਹੇ ਆ ਸਾਡੇ ਕੋਲ। ਜੀ, ਮੈਂ ਇਕੱਲੀ ਸੀਗੀ ਉਸ ਟਾਈਮ, ਬੱਚੇ ਨਾਲ ਸੀਗੇ। ਹਾਂਜੀ ਜੀ, ਦਾਤਰ ਸੀਗੇ ਉਹਦੇ ਕੋਲ ਕਾਫੀ ਵੱਡਾ। ਹਾਂਜੀ, ਉਹ ਲੈ ਕੇ ਤੇ ਉਹ ਮਾਰਨ ਪਿਆ ਆ ਤੇ ਫਿਰ ਮੈਂ ਛੇਤੀ ਨਾਲ ਬਜ਼ੁਰਗਾਂ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਗਈ। ਬੱਚੇ ਰੋ ਰਹੇ ਸੀਗੇ, ਕੁੰਡੀਆਂ ਲਗਾਈਆਂ ਆਪਾਂ ਤੇ ਬਾਅਦ ਚ ਫਿਰ ਉਹ ਇੱਧਰ ਆ ਗਿਆ, ਦਰਵਾਜ਼ੇ ਨੂੰ ਮਾਰਿਆ ਉਹਨੇ, ਗੱਡੀ ਨੂੰ ਮਾਰਿਆ ਅੰਦਰ। ਆਪਾਂ ਮੰਗ ਇਹੀ ਕਰਦੇ ਹਾਂ ਕਿ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਤੇ। ਜੀ, ਉਹਦੀ ਮੰਮੀ ਸੀਗੀ ਤੇ ਉਹ ਬੇਟਾ ਸੀਗਾ ਉਹਦਾ। ਬਸ ਉਹ ਧਮਕੀਆਂ ਦੇ ਰਿਹਾ ਸੀਗਾ ਕਿ ਜੇ ਤੁਸੀਂ ਅੱਗੇ ਤੋਂ ਮੇਰੇ ਤੇ ਐਕਸ਼ਨ ਲਿਆ ਕੋਈ ਤੇ ਮੈਂ ਤੁਹਾਡੇ ਬੱਚਿਆਂ ਨੂੰ ਦੇਖ ਲਾਂਗਾ ਫਿਰ ਸਭ। ਹਾਂਜੀ, ਉਹਦੀ ਪੂਰੀ ਫੈਮਿਲੀ, ਉਹਦੇ ਬੇਟੇ ਮਿੰਟਾ, ਕੁੱਲੀ, ਉਹਦੀ ਮੰਮੀ ਗੋਲੇ, ਗੁਲਜ਼ਾਰੀ, ਉਹਦਾ ਹਸਬੈਂਡ ਤੇ ਬੱਬੀ, ਤਿੰਨ ਬੇਟੇ ਆ ਉਹਨਾਂ ਦੇ। ਉਹ ਸਾਰੇ ਜਾਣੇ ਮਤਲਬ ਕਿ ਪੈਂਦੇ ਆ, ਮਾਰਨ ਪੈਂਦੇ ਆ, ਗੰਦੀਆਂ ਮੁੰਦੀਆਂ ਗਾਲਾਂ ਕੱਢਦੇ ਆ ਡੇਲੀ ਸਾਡੇ ਗੇਟ ਦੇ ਅੱਗੇ ਖਲੋ ਕੇ।
ਤੁਸੀਂ
ਹਾਂਜੀ, ਫਿਰ ਆਪਾਂ ਛੇਤੀ ਨਾਲ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਲੈ ਕੇ ਅੰਦਰ ਗਏ, ਬੱਚੇ ਰੋ ਰਹੇ ਸੀਗੇ। ਇਹੀ ਕਰਦੇ ਆ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉੱਤੇ। ਸਾਡੇ ਬੱਚਿਆਂ ਨੂੰ ਲੈ ਕੇ ਧਮਕੀ ਦੇ ਰਿਹਾ, ਕੱਲ ਨੂੰ ਉਹ ਫੇਰ ਸਾਨੂੰ ਪੈ ਸਕਦਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੱਲ ਸ਼ਹਿਰ ਸੀਗਾ ਜਿਸ ਵੇਲੇ ਮੈਨੂੰ ਇਹਨਾਂ ਦਾ ਫੋਨ ਆਇਆ, ਗੁਰਦਾਸਪੁਰ ਹੀ ਮੈਂ, ਤੇ ਇਸ ਤਰ੍ਹਾਂ ਕਰਕੇ ਉਹ ਘਰ ਵਿੱਚ ਚਾਰ ਜੀ ਜਿਹੜੇ ਆ ਕੇ ਪ੍ਰਵੇਸ਼ ਕਰਕੇ, ਜਿਨ੍ਹਾਂ ਨੇ ਪਥਰਾਅ ਵੀ ਕੀਤਾ ਤੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀਗਾ, ਜਿਹਦੇ ਵਿੱਚ ਬਾਕੀ ਦਾ ਸਾਰਾ ਪਰਿਵਾਰ ਇਹਨਾਂ ਦਾ ਇੱਧਰ ਉੱਧਰ ਖਿੰਡਿਆ ਹੋਇਆ। ਘਰ ਬਜ਼ੁਰਗ ਸੀਗਾ, ਮਾਤਾ ਸੀ ਇਹਨਾਂ ਦੇ ਤੇ ਜਾਂ ਮਾਸਟਰ ਜੀ ਹੋਣੀ ਆਪ ਸੀਗਾ ਜਾਂ ਇੱਕ ਨੂੰਹ ਸੀ ਤੇ ਛੋਟੇ ਛੋਟੇ ਬੱਚੇ ਸੀ। ਜਦੋਂ ਉਧਰੋਂ ਰੌਲਾ ਪਾਉਂਦੇ ਇਹਨਾਂ ਦੱਸਿਆ ਵੀ ਆਏ ਨੇ ਗਲੀ ਦੇ ਵਿੱਚ, ਉਹ ਤੁਰੰਤ ਹੀ ਉਹ ਆਪਣੇ ਬੱਚੇ ਲੈ ਕੇ ਨਾ, ਉਹਨਾਂ ਦੇ ਹੱਥ 'ਚ ਹਥਿਆਰ ਵਗੈਰਾ ਵੇਖ ਕੇ, ਉਹ ਬੱਚੇ ਲੈ ਕੇ ਆਪਣੀ ਦੂਸਰੀ ਕੋਠੀ 'ਚ, ਤਿੰਨ ਪੋਰਸ਼ਨ ਨੇ ਇਕੱਠੇ ਨੇ, ਤਿੰਨਾਂ ਦੇ ਵਿੱਚੋਂ ਇੱਕ ਪੋਰਸ਼ਨ ਵਿੱਚ ਭੱਜ ਕੇ ਵੜ ਗਏ ਆ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ। ਬਾਅਦ 'ਚ ਉਹਨਾਂ ਨੇ ਦੱਸਿਆ ਕਿ ਸਾਹਮਣੇ ਉਹਨਾਂ ਨੇ ਫਿਰ ਰੱਜ ਕੇ ਪਥਰਾਅ ਵੀ ਕੀਤਾ, ਜਿਹਦੇ ਵਿੱਚ ਆਹ ਵੇਖੋ, ਆਹ ਗੱਡੀ ਭੰਨੀ ਆ, ਉਹਦਾ ਫਰੰਟ ਸ਼ੀਸ਼ਾ ਵੀ ਟੁੱਟਾ ਹੋਇਆ, ਬੈਕ ਸਾਈਡ ਵੀ, ਅੰਦਰ ਵੀ ਸਾਰਾ ਉਹ ਦਰਵਾਜ਼ਾ ਵੱਢਿਆ, ਅੰਦਰ ਵੀ ਸਾਰੇ ਸ਼ੀਸ਼ੇ, ਡਾਈਨਿੰਗ ਟੇਬਲ, ਸੋਫਾ ਸੈੱਟ ਵਗੈਰਾ ਭੰਨਿਆ ਹੋਇਆ। ਪੂਰੀ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਔਰ ਰੱਜ ਕੇ ਕੀਤੀ ਹੈ, ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਪ੍ਰਸ਼ਾਸਨ ਕੋਲ ਅਨੇਕਾਂ ਦਰਖਾਸਤਾਂ ਗਈਆਂ ਹੋਈਆਂ ਨੇ ਇਸ ਨਾਂ ਦੇ ਉੱਤੇ, ਪਰ ਉਹ ਦੇ ਕਿੱਦਾਂ ਕਰ ਇਹ ਔਰਤ ਮੌਜੂਦ ਸੀਗਾ ਇੱਕ ਦੋ ਸਿਰਫ ਘਰ ਦੇ ਵਿੱਚ, ਇੱਕ ਬਜ਼ੁਰਗ ਸੀਗਾ। ਆ ਜਿਸ ਤਰ੍ਹਾਂ ਡਾਕਟਰ ਸਾਹਿਬ ਮੇਰੇ ਸਾਹਮਣੇ ਹੁਣ ਦੱਸ ਕੇ ਗਏ ਆ, ਮੇਰੇ ਪਹਿਲਾਂ ਧਿਆਨ ਵਿੱਚ ਨਹੀਂ ਸੀ। ਡਾਕਟਰ ਸਾਹਿਬ ਨੇ ਜੋ ਦੱਸਿਆ ਕਿ ਉਹ ਦੁਬਾਰਾ ਫੇਰ ਆਇਆ ਤੇ ਉਹਨੇ ਆ ਕੇ ਫਿਰ ਧਮਕੀ ਦਿੱਤੀ ਹੈ ਕਿ ਜੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਦੇ ਹੋ, ਕੋਈ ਕਾਰਵਾਈ ਕਰਦੇ ਹੋ ਜਾਂ ਪਰਚਾ ਮੇਰੇ ਤੇ ਦਰਜ ਹੁੰਦਾ ਤੇ ਨਿੰਮਾ ਦੇ ਮੈਂ ਵੈਸੇ ਪਹਿਲਾਂ ਹੀ ਮਾਰ ਦੇਣਾ ਆ।
ਕੌਣ?
ਨਿਰਮਲ ਸਿੰਘ ਨਿੰਮਾ ਜਿਹੜਾ ਆ ਮੁੰਡਾ ਆ।
ਹਾਂ।
ਜੀ ਕੋਈ ਇਹੋ ਜਿਹਾ ਮੈਨੂੰ ਤੇ ਕੋਈ ਡਿਸਪਿਊਟ ਲੱਭਦਾ ਨਹੀਂ, ਕੋਈ ਵਿਵਾਦ ਲੱਭਦਾ ਨਹੀਂਗਾ, ਸਿਰਫ ਉਹ ਨਸ਼ੇ ਦੇ ਲੋਰ ਦੇ ਵਿੱਚ ਇਹ ਕਰਦੇ ਆ, ਉਹ ਨਿੱਜੀ ਦਬਾਉਣਾ ਚਾਹੁੰਦੇ ਆ। ਮੈਂ ਇਹੋ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸ ਸਕਾਂ ਕਿ ਉਹ ਜਿਹੜਾ ਵੀ ਕੋਈ ਬੰਦਾ ਕਿਤੇ ਜਾ ਕੇ ਗੱਲ ਕਰਦਾ, ਉਹਨਾਂ ਨੂੰ ਦਬਾਉਣਾ ਪੈਂਦਾ, ਜਿੱਦਾਂ ਕਿ ਉਹ ਸਰਪੰਚ ਦੇ ਖਿਲਾਫ ਵੀ ਨਾਅਰੇਬਾਜ਼ੀ ਕਰਦੇ ਰਹਿੰਦੇ, ਕਿਤੇ ਵੀ ਟਕਰਾਅ ਹੋ ਸਕਦਾ।
ਹਾਂ।
ਹੈਨਾ, ਹਰ ਬੰਦੇ ਦੇ ਖਿਲਾਫ ਉਹ ਬੋਲਦੇ ਆ, ਉਹ ਹਰ ਬੰਦੇ ਨੂੰ ਦਬਾਉਂਦੇ ਨੇ, ਜਿਹਦੇ ਵੀ ਪ੍ਰਸ਼ਾਸਨ ਨੂੰ ਵੀ ਦਬਾਉਂਦੇ ਨੇ ਉਹ। ਠੀਕ ਆ, ਪੁਲਿਸ ਨੇ ਸਾਰੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਆ, ਪਰ ਉਹ ਰਾਤ ਦੇ ਘਰੋਂ ਭੱਜ ਗਏ ਆ। ਉਹਨਾਂ ਨੂੰ ਪਤਾ ਸੀ ਕਿ ਦਰਖਾਸਤ ਹੋ ਗਈ ਆ।
ਹਾਂ।
ਐਸਐਚਓ ਸਾਹਿਬ ਨੇ ਆਪ ਇਹ ਦਰਖਾਸਤ ਲਈ ਆ ਕਿ ਬੰਦਿਆਂ ਤੇ ਦਰਖਾਸਤ ਹੋਏਗੀ, ਉਹਨਾਂ ਦੇ ਨਾਲ ਜਿਹੜੇ ਸਲਾਹਕਾਰ ਨੇ ਉਹਨਾਂ ਦੇ, ਉਹਨਾਂ ਤੇ ਵੀ ਦਰਖਾਸਤ ਨਾਲ ਲੱਗੇਗੀ।
ਹਾਂ। ਮੰਗ ਕੀ
ਜਿਹੜਾ ਨੇ ਮੀਟਿੰਗ ਕਰਕੇ ਅਟੈਕ ਕਰਵਾਇਆ। ਇਹੋ ਕਰਦੇ ਆ ਪ੍ਰਸ਼ਾਸਨ ਗਾੜੀ ਵੀ ਇਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਲੈ ਕੇ ਇਦਾਂ ਗਦਰ ਮਚਾਇਆ ਹੋਇਆ ਪਿੰਡ ਦੇ ਵਿੱਚ।
ਹਾਂ।
ਕਦੀ ਇਹ ਕਿਸੇ ਨੂੰ ਪੈ ਜਾਂਦੇ ਕਦੇ, ਪਰ ਹੁਣ ਤੇ ਉਹ ਘਰ ਆ ਕੇ ਪੈ ਗਏ।
ਹਾਂ।
ਜਿਹੜਾ ਘਰ ਆ ਕੇ ਪੈਣ ਦਾ ਉਹ ਤੇ ਦੁਨੀਆ ਵਿੱਚ ਵੱਖਰਾ ਹੀ ਅਚੰਭਾ ਜਿਹਾ ਹੋ ਗਿਆ ਨਾ।
ਹਾਂ।
ਇਹ ਤੇ ਬਿਲਕੁਲ ਹੀ ਉਲਟ ਹੋ ਗਿਆ ਕੰਮ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ, ਇਹਨਾਂ ਦੀ ਸੇਫਟੀ ਦਾ ਪ੍ਰਸ਼ਾਸਨ ਜ਼ਿੰਮੇਵਾਰ ਆ ਇਸ ਵੇਲੇ, ਕਿਉਂਕਿ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾ ਚੁੱਕੇ ਨੇ ਤੇ ਪਿੰਡ ਵਾਲੇ ਸਾਰੇ ਇਹਨਾਂ ਦੇ ਨਾਲ ਨੇ। ਜਿੱਥੇ ਇਹਨਾਂ ਨੂੰ ਲੋੜ ਪੈਂਦੀ ਆ ਪਿੰਡ ਵਾਲਿਆਂ ਦੀ, ਸਮੇਤ ਪੰਚਾਇਤ ਇਹਨਾਂ ਦਾ ਜਿਹੜਾ ਸਾਥ ਦਿੱਤਾ ਜਾਏਗਾ।
ਇਹ ਜੀ ਸਾਨੂੰ ਕੰਪਲੇਂਟ ਮਿਲੀ ਸੀ ਵੀ ਜਿਹੜੇ ਭਾਗੂ ਗਾਵਾਂ ਦੇ ਕੁਝ ਨੌਜਵਾਨ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਤੇ ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਐਜ਼ ਪਰ ਲਾਅ ਉਹਨਾਂ ਨੂੰ ਸਜ਼ਾ ਦਵਾਵਾਂਗੇ। ਇਹ ਬਹੁਤ ਕਲੀਅਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਏਰੀਏ ਦੇ ਵਿੱਚ ਕੋਈ ਵੀ ਅਨਸਰ ਆ ਚਾਹੇ, ਉਹਨੂੰ ਗੁੰਡਾਗਰਦੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਜਿਹੜਾ ਗੁੰਡਾਗਰਦੀ ਬਦਮਾਸ਼ੀ ਕਰੇਗਾ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕੋਈ
ਦੇਖੋ ਜੀ, ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਕੋਈ ਵੀ ਇਨਸਾਨ ਜੋ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜਾਂ ਗੁੰਡਾਗਰਦੀ ਕਰੇਗਾ, ਉਹਨੂੰ ਕਦੀ ਵੀ ਕੋਈ ਵੀ ਰਿਆਇਤ ਨਹੀਂ ਦਿੱਤੀ ਜਾਊਗੀ। ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਸਜ਼ਾ ਦਵਾਈ ਜਾਏਗੀ।